ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਮੇਨ ਹੈਗੀ ਆ ਪਰਸਨਲ Self improvement ਤੇ। ਦੇਖੋ, ਜ਼ਿਆਦਾਤਰ ਲੋਕ ਆਪਦੀ ਜ਼ਿੰਦਗੀ ਇੱਕੋ ਹੀ ਚੀਜ਼ ਕਰਦੇ ਰਹਿ ਜਾਂਦੇ ਨੇ, ਇੱਕੋ ਚੀਜ਼ ਵਿੱਚ ਕੱਢ ਦਿੰਦੇ ਨੇ, ਨਾ ਉਹ ਚੀਜ਼ ਤੋਂ ਅੱਗੇ ਵੱਧਦੇ ਨੇ, ਨਾ ਉੱਥੋਂ ਗਰੋ ਕਰਦੇ ਨੇ, ਬਸ ਉਹੀ ਚੀਜ਼ ਸਾਰੀ ਉਮਰ ਕਰੀ ਜਾਂਦੇ ਨੇ। ਫੋਰ ਐਗਜ਼ਾਮਪਲ, ਬੰਦਾ ਇੱਕ ਪਾਸੇ ਜੌਬ ਤੇ ਲੱਗ ਜਾਂਦਾ, ਕੰਫਰਟੇਬਲ ਹੋ ਜਾਂਦਾ, ਉੱਥੇ ਹੀ ਬੰਦਾ ਸਾਰੀ ਉਮਰ ਆਪਦੀ ਕੱਢ ਦਿੰਦਾ। ਪਰ ਇੱਕ ਟਾਈਮ ਆਉਂਦਾ ਜਦੋਂ ਰੀਅਲਾਈਜ਼ ਕਰਦਾ ਵੀ ਮੇਰੇ ਹਾਣ ਦੇ ਨੇ ਜਿਹੜੇ, ਉਹ ਕਿੱਥੇ ਪਹੁੰਚ ਗਏ ਜ਼ਿੰਦਗੀ 'ਚ, ਉਹ ਕਿਹੜੇ ਕਿਹੜੇ ਲੈਵਲ ਤੇ ਨੇ, ਤੇ ਮੈਂ ਇੱਕੋ ਜਗ੍ਹਾ ਖੜਿਆ ਰਿਹਾ, ਇੱਕੋ ਜਗ੍ਹਾ ਸਟਕ ਰਿਹਾ। ਤੇ ਜੇ ਮੈਂ ਥੋੜ੍ਹਾ ਬਹੁਤਾ ਰਿਸਕ ਲੈ ਲੈਂਦਾ, ਆਪਦੇ ਕੰਫਰਟ ਜ਼ੋਨ ਚੋਂ ਨਿਕਲ ਕੇ ਕੋਈ ਨਵੀਂ ਚੀਜ਼ ਟਰਾਈ ਕਰਦਾ, ਕੋਈ ਨਵਾਂ ਬਿਜ਼ਨਸ ਮੇ ਵੀ ਟਰਾਈ ਕਰਕੇ ਦੇਖਦਾ, ਮੇ ਵੀ ਮੈਂ ਜਿਹੋ ਜਿਹੀ ਲਾਈਫ ਅੱਜ ਜਿਉ ਰਿਹਾ ਇਹ ਤੋਂ ਦਸ ਗੁਣਾ ਹੋਰ ਵਧੀਆ ਹੋਣੀ ਸੀ। ਪਰ ਉਹ ਰਿਗਰੈਟ ਰਹਿ ਜਾਂਦਾ ਫਿਰ ਮਨ 'ਚ, ਬੰਦਾ ਉਹ ਚੀਜ਼ ਕਰਦਾ ਨਹੀਂ ਗਾ ਕਿਉਂਕਿ ਮਨ ਵਿੱਚ ਡਰ ਰਹਿੰਦਾ। ਦੂਜੀ ਚੀਜ਼ ਕੀ ਹੁੰਦੀ ਆ, ਬੰਦਾ ਕੰਫਰਟੇਬਲ ਬਹੁਤ ਹੋ ਜਾਂਦਾ। ਦੇਖੋ, ਖਾਸ ਕਰਕੇ ਜੋ ਤੁਸੀਂ ਯੰਗ ਹੋ ਤੇ ਤੁਸੀਂ ਇੱਕ ਜਗ੍ਹਾ ਕੰਫਰਟੇਬਲ ਹੋ ਜਾਂਦੇ ਹੋ ਤਾਂ ਸਮਝੋ ਤੁਹਾਡੀ ਗਰੋਥ ਉੱਥੇ ਹੀ ਖਤਮ ਹੋ ਜਾਂਦੀ ਆ। ਤੁਸੀਂ ਜਿਹੜੀ ਚੀਜ਼ ਟਰੂਲੀ ਮੈਟਰ ਕਰਦੀ ਆ, ਜੋ ਕਿ ਹੈਗੀ ਆ ਤੁਹਾਡੀ Self improvement, ਤੁਸੀਂ ਉਹ ਚੀਜ਼ ਤੇ ਫੋਕਸ ਕਰਨਾ ਛੱਡ ਦਿੰਦੇ ਹੋ। ਤੁਹਾਨੂੰ ਬਸ ਕੰਫਰਟ ਚਾਹੀਦੀ ਆ। ਜੇ ਕੋਈ ਔਖਾ ਕੰਮ ਹੁੰਦਾ ਕਰਨ ਨੂੰ, ਤੁਸੀਂ ਉਹ ਔਖਾ ਕੰਮ ਵੀ ਨਹੀਂ ਕਰਦੇ ਹੈਗੇ। ਬੰਦਾ ਇੱਕ ਸਾਈਕਲ ਵਿੱਚ ਸਟਕ ਰਹਿ ਜਾਂਦਾ। ਪਰ ਇਸ ਸਾਈਕਲ ਵਿੱਚੋਂ ਨਿਕਲਣ ਦਾ ਵੀ ਆਪਸ਼ਨ ਹਮੇਸ਼ਾ ਬੰਦੇ ਦੇ ਵਿੱਚ ਹੀ ਹੁੰਦਾ। ਜੇ ਬੰਦਾ ਆਪ ਚਾਹਵੇ ਤਾਂ ਇਹ ਚੀਜ਼ ਚੋਂ, ਇਹੋ ਜਿਹੀ ਜ਼ਿੰਦਗੀ ਚੋਂ ਨਿਕਲ ਕੇ ਹੋਰ ਆਪਦੀ ਇੱਕ ਵਧੀਆ ਲਾਈਫ ਬਣਾ ਸਕਦਾ। ਪਰ ਓਬਵੀਅਸਲੀ ਸਭ ਤੋਂ ਪਹਿਲੀ ਚੀਜ਼ ਤਾਂ ਅਨਕੰਫਰਟੇਬਲ ਹੋਣਾ ਪੈਣਾ, ਔਖੀਆਂ ਚੀਜ਼ਾਂ ਕਰਨੀਆਂ ਪੈਣੀਆਂ ਨੇ, ਕੰਮ ਜ਼ਿਆਦਾ ਕਰਨਾ ਪੈਂਦਾ। ਹੁਣ ਆਹ ਇੱਕ ਚੀਜ਼ ਤੇ ਤੁਸੀਂ ਧਿਆਨ ਰੱਖਿਓ ਜਿਹੜੀ ਮੈਂ ਹੁਣ ਤੁਹਾਨੂੰ ਦੱਸਣ ਜਾ ਰਿਹਾ। ਇਹ ਚੀਜ਼ ਤੋਂ ਬਹੁਤ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਤੁਸੀਂ ਜੇ ਲਾਈਫ ਵਿੱਚ ਟਰੂਲੀ ਗਰੋ ਕਰ ਰਹੇ ਹੋ ਜਾਂ ਨਹੀਂ। ਬਹੁਤ ਸਿੰਪਲ ਚੀਜ਼ ਆ, ਆਪਦੀ ਲਾਈਫ ਨੂੰ ਹੁਣ ਤੋਂ ਇੱਕ ਸਾਲ ਪਹਿਲਾਂ ਦੇਖੋ, ਹੁਣ ਤੋਂ ਇੱਕ ਸਾਲ ਪਹਿਲਾਂ ਤੁਹਾਡੀ ਜ਼ਿੰਦਗੀ ਕਿੱਦਾਂ ਹੁੰਦੀ ਸੀ ਤੇ ਅੱਜ ਤੁਹਾਡੀ ਜ਼ਿੰਦਗੀ ਕਿੱਦਾਂ, ਤੇ ਦੇਖੋ ਕਿੰਨਾ ਕੁ ਫਰਕ ਪਿਆ। ਇੱਕ ਸਾਲ ਪਹਿਲਾਂ ਤੁਹਾਡੀ ਕਿੰਨੀ ਕੁ ਕਮਾਈ ਸੀਗੀ ਤੇ ਅੱਜ ਤੁਹਾਡੀ ਕਿੰਨੀ ਕੁ ਕਮਾਈ ਆ, ਉਹ 'ਚ ਕੋਈ ਚੇਂਜ ਆਈ ਆ ਤੁਹਾਡੇ ਫਾਈਨੈਂਸ ਵਿੱਚ? ਦੂਜੀ ਚੀਜ਼, ਇੱਕ ਸਾਲ ਪਹਿਲਾਂ ਤੁਹਾਡੀ ਕੁਆਲਿਟੀ ਆਫ ਲਾਈਫ ਕਿੱਦਾਂ ਸੀ, ਤੁਸੀਂ ਕਿੱਦਾਂ ਦੀ ਜ਼ਿੰਦਗੀ ਜਿਉਂਦੇ ਸੀ, ਤੇ ਅੱਜ ਦੇ ਟਾਈਮ ਤੁਹਾਡੀ ਕੁਆਲਿਟੀ ਆਫ ਲਾਈਫ ਕਿਵੇਂ ਆ? ਜੇ ਇਹ ਚੀਜ਼ਾਂ ਘਟਦੀਆਂ ਜਾ ਰਹੀਆਂ ਨੇ, ਤੁਹਾਡੀ ਕੁਆਲਿਟੀ ਆਫ ਲਾਈਫ ਘਟੀ ਆ, ਤੁਹਾਡੀ ਇਨਕਮ ਵੀ ਵਧੀ ਨਹੀਂ ਹੈਗੀ, ਲਗਭਗ ਉੱਥੇ ਹੀ ਆ, ਤਾਂ ਇਹਦਾ ਮਤਲਬ ਇਹ ਆ ਵੀ ਤੁਸੀਂ ਕੰਫਰਟ ਜ਼ੋਨ ਵਿੱਚੋਂ। ਦੇਖੋ, ਹਾਂ, ਹੁਣ ਬਹੁਤ ਲੋਕ ਕਹਿਣਗੇ ਵੀ ਇਹ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਦੋਂ ਰੀਅਲ ਲਾਈਫ 'ਚ ਕੋਈ ਚੀਜ਼ ਕਰਨੀ ਹੁੰਦੀ ਉਹ ਬਹੁਤ ਔਖੀ ਹੁੰਦੀ ਆ। ਮੈਂ ਟੋਟਲੀ ਐਗਰੀ ਕਰਦਾ ਇਹ ਚੀਜ਼ ਨਾਲ, ਕਿਉਂਕਿ ਜਦ ਤੱਕ ਮੈਂ ਵੀ ਕਾਲਜ ਵਿੱਚ ਹੁੰਦਾ ਸੀਗਾ, ਇੱਕੀ ਬਾਈ ਸਾਲ ਦੀ ਉਮਰ ਤੱਕ ਮੇਰੀ ਲਾਈਫ 'ਚ ਵੀ ਇੱਦਾਂ ਨਹੀਂਗਾ ਵੀ ਮੈਂ ਬਹੁਤ ਕੁਛ ਅਚੀਵ ਕਰ ਲਿਆ ਸੀਗਾ। ਮੈਂ ਵੀ ਜਦੋਂ ਇੱਕ ਵਾਰ ਕਾਲਜ ਵਾਲੀ ਲਾਈਫ ਖਤਮ ਹੋ ਗਈ, ਰੀਅਲ ਲਾਈਫ ਵਿੱਚ ਆਇਆ, ਪ੍ਰੋਪਰ ਇੱਕ ਕਰੀਅਰ ਵਿੱਚ ਵੜੇ ਆ, ਸੀਰੀਅਸ ਹੋਇਆ ਲਾਈਫ ਨੂੰ ਲੈ ਕੇ, ਮੇਰੀ ਲਾਈਫ ਵੀ ਫਿਰ ਵਧੀਆ ਹੋਣ ਲੱਗੀ ਆ। ਉਹ ਤੋਂ ਪਹਿਲਾਂ ਮੈਂ ਵੀ ਬਹੁਤ ਆਪਦੇ ਕੰਫਰਟ ਜ਼ੋਨ 'ਚ ਰਹਿੰਦਾ ਸੀਗਾ, ਬੰਦਾ ਉਦੋਂ ਗਰੋਥ ਬਾਰੇ ਨਹੀਂ ਸੋਚਦਾ। ਸੋ ਇਹ ਬਹੁਤ ਨਾਰਮਲ ਗੱਲ ਆ, ਹਨਾ। ਖਾਸ ਕਰਕੇ ਜੇ ਤੁਸੀਂ ਵੀ ਇਹ ਵੀਡੀਓ ਦੇਖ ਰਹੇ ਹੋ ਤੇ ਤੁਹਾਡੀ ਉਮਰ ਬਹੁਤ ਯੰਗ ਆ ਤੇ ਹੁਣੇ ਤੁਹਾਡੀ ਪੜ੍ਹਾਈ ਨਿਬੜੀ ਆ, ਤਾਂ ਆ ਜਿਹੜੇ ਹੁਣ ਤੋਂ ਅਗਲੇ ਪੰਜ ਸਾਲ ਨੇ ਇਹ ਡਿਸਾਈਡ ਕਰਨਗੇ ਵੀ ਆਉਣ ਵਾਲੀ ਜ਼ਿੰਦਗੀ ਜਿਹੜੀ ਹੋਊਗੀ ਤੁਹਾਡੀ ਉਹ ਵਧੀਆ ਹੋਊਗੀ ਜਾਂ ਉਹ ਆਉਣ ਵਾਲੇ ਜ਼ਿੰਦਗੀ 'ਚ ਵੀ ਤੁਸੀਂ ਸਟਰਗਲ ਕਰੋਗੇ। ਸੋ ਖਾਸ ਕਰਕੇ ਜੋ ਤੁਸੀਂ ਯੰਗ ਹੋ, ਸਭ ਤੋਂ ਬੈਸਟ ਟਾਈਮ ਹੁੰਦਾ ਇਹ ਆਪਦੇ ਕਰੀਅਰ ਬਣਾਉਣ ਦਾ। ਚਾਹੇ ਤੁਸੀਂ ਸਾਰਾ ਦਿਨ ਕੰਮ ਕਰੀ ਚੱਲੋ, ਘੱਟ ਸੌ ਲਓ, ਸੱਤੇ ਦਿਨ ਕੰਮ ਕਰੋ, ਤੁਹਾਡੇ ਸਰੀਰ 'ਚ ਜਾਨ ਹੈਗੀ ਆ, ਤੁਸੀਂ ਯੰਗ ਹੋ, ਤੁਸੀਂ ਕਰ ਸਕਦੇ ਹੋ, ਤੁਹਾਡਾ ਸਰੀਰ ਉਹ ਚੀਜ਼ ਝੱਲੀ ਜਾਂਦਾ। ਪਰ ਜੇ ਆਹ ਸਾਲ ਤੁਸੀਂ ਪਾਰਟੀ ਕਰਦੇ ਰਹਿ ਜਾਂਦੇ ਹੋ, ਇੰਜੋਇਮੈਂਟ ਹੀ ਦੇਖਦੇ ਹੋ, ਆਪਦੀ Self improvement ਤੇ ਫੋਕਸ ਨਹੀਂ ਕਰਦੇ ਹੈਗੇ, ਤਾਂ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਔਖੀ ਹੋਊਗੀ। ਸੋ ਪਹਿਲੀ ਚੀਜ਼ ਤਾਂ ਇਹ ਆ, ਆਪਦੀ ਅੱਜ ਦੀ ਜ਼ਿੰਦਗੀ ਨੂੰ ਇੱਕ ਸਾਲ ਪਹਿਲਾਂ ਵਾਲੀ ਜ਼ਿੰਦਗੀ ਨਾਲ ਕੰਪੇਅਰ ਕਰਕੇ ਦੇਖੋ। ਦੂਸਰੀ ਗੱਲ ਜੋ ਹੈਗੀ ਆ ਉਹ ਇਹ ਆ ਵੀ ਤੁਸੀਂ ਆਪਦੇ ਸਰਕਲ ਵੱਲ ਦੇਖੋ, ਤੁਸੀਂ ਕਿੱਦਾਂ ਦੇ ਲੋਕਾਂ ਨਾਲ ਫਿਰਦੇ ਹੋ, ਕਿੱਦਾਂ ਦੇ ਲੋਕਾਂ ਨਾਲ ਟਾਈਮ ਸਪੈਂਡ ਕਰਦੇ ਹੋ। ਕਿਉਂਕਿ ਲਾਈਫ ਵਿੱਚ ਜੇ ਤੁਸੀਂ ਆਪਦਾ ਲੈਵਲ ਅਪ ਕਰਨਾ, ਜੇ ਤੁਹਾਡੇ ਨਾਲ ਦੇ ਬੰਦੇ ਤੁਹਾਡੇ ਤੋਂ ਉੱਪਰ ਨਹੀਂ ਹੈਗੇ ਤਾਂ ਤੁਸੀਂ ਵੀ ਉੱਪਰ ਨਹੀਂ ਜਾਓਗੇ। ਤੁਹਾਡੇ ਸਰਕਲ ਵਿੱਚ ਤੁਹਾਨੂੰ ਤੁਹਾਡੇ ਨਾਲੋਂ ਵੀ ਬੈਟਰ ਬੰਦੇ ਰੱਖਣੇ ਪੈਣੇ ਨੇ। ਵੀ ਜੇ ਤੁਸੀਂ ਆਪਦੇ ਤੋਂ ਸਕਸੈਸਫੁਲ ਬੰਦਿਆਂ ਨਾਲ ਟਾਈਮ ਸਪੈਂਡ ਕਰੋਗੇ ਤਾਂ ਤੁਸੀਂ ਵੀ ਉਹਨਾਂ ਦੀ ਰੀਸ ਕਰੋਗੇ। ਅੱਧਾ ਤਾਂ ਬੰਦਾ ਮੋਟੀਵੇਟ ਆਪਦੇ ਨਾਲ ਦਿਆਂ ਨੂੰ ਦੇਖ ਕੇ ਹੋ ਜਾਂਦਾ, ਚਾਹੇ ਆਪਦੇ ਨਾਲ ਦੇ ਵਧੀਆ ਕੰਮ ਕਰਦੇ ਨੇ, ਚਾਹੇ ਉਹ ਮਾੜਾ ਕੰਮ ਕਰਦੇ ਨੇ। ਜੇ ਨਾਲ ਦੇ ਬੰਦੇ ਕਰਦੇ ਹੋਣ, ਬੰਦੇ ਨੂੰ ਐਂ ਲੱਗਦਾ ਵੀ ਮੈਂ ਵੀ ਕਰ ਸਕਦਾ, ਹਨਾ, ਕੋਈ ਚੱਕਰ ਨਹੀਂ, ਵੀ ਜੇ ਇਹ ਵੀ ਕਰਦੇ ਨੇ ਮੈਂ ਵੀ ਕਰੂੰ। ਸੋ ਜਿਹੜੇ ਤੁਹਾਡੇ ਸਰਕਲ ਵਿੱਚ ਲੋਕ ਨੇ ਉਹ ਤੁਹਾਡੇ ਨਾਲੋਂ ਵਧੀਆ ਹੋਣੇ ਚਾਹੀਦੇ ਨੇ, ਉਹ ਜ਼ਿੰਦਗੀ ਨੂੰ ਲੈ ਕੇ ਸੀਰੀਅਸ ਹੋਣੇ ਚਾਹੀਦੇ ਨੇ, ਜ਼ਿੰਦਗੀ ਵਿੱਚ ਉਹਨਾਂ ਦੇ ਗੋਲ ਹੋਣੇ ਚਾਹੀਦੇ ਨੇ ਵੀ ਅੱਗੇ ਜਾ ਕੇ ਅਸੀਂ ਇੰਪਰੂਵ ਕਰਨਾ, ਹੋਰ ਸਕਸੈਸਫੁਲ ਬਣਨਾ। ਜੇ ਤੁਸੀਂ ਇਦਾਂ ਦੇ ਲੋਕਾਂ ਨਾਲ ਟਾਈਮ ਸਪੈਂਡ ਕਰਦੇ ਹੋ ਜੋ ਬਿਲਕੁਲ ਲਾਈਫ ਨੂੰ ਲੈ ਕੇ ਸੀਰੀਅਸ ਨਹੀਂ, ਉਹਨਾਂ ਤੇ ਕੋਈ ਫਿਊਚਰ ਪਲਾਨ ਨਹੀਂ ਗੇ, ਤਾਂ ਤੁਸੀਂ ਵੀ ਤੁਹਾਡਾ ਮਾਈਂਡ ਸੈਟ ਵੀ ਯਾਰ ਡਿਵੈਲਪ ਨਹੀਂ ਹੋ ਪਾਊਗਾ, ਤੁਹਾਡਾ ਮਾਈਂਡ ਸੈਟ ਵੀ ਉੱਥੇ ਤੱਕ ਹੀ ਰਹੂਗਾ। ਸੋ ਸਭ ਤੋਂ ਪਹਿਲਾਂ ਤਾਂ ਆਪਦੀ ਸੋਚ ਵਧਾਉਣੀ ਪੈਂਦੀ ਆ। ਕਦੇ ਕਦੇ ਕੀ ਹੁੰਦਾ, ਜਿਹੜੇ ਨਾਲ ਦੇ ਬੰਦੇ ਨੇ ਉਹੀ ਬੰਦੇ ਸੋਚ ਵਧਾਉਣ ਨਹੀਂ ਦਿੰਦੇ, ਕਿਉਂਕਿ ਜੇ ਤੁਸੀਂ ਉਹਨਾਂ ਨੂੰ ਕੋਈ ਵਧੀਆ ਬਿਜ਼ਨਸ ਆਈਡੀਆ ਦੱਸੋਗੇ ਵੀ ਮੈਂ ਆਹ ਚੀਜ਼ ਕਰਨਾ ਚਾਹੁੰਦਾ, ਤੇ ਉਹ ਤੁਹਾਨੂੰ ਡਿਮੋਟੀਵੇਟ ਕਰਨਗੇ, ਉਹਨਾਂ ਨੇ ਤੁਹਾਨੂੰ ਅੱਗੇ ਨਹੀਂ ਵਧਣ ਦੇਣਾ। ਸੋ ਇਹਦੇ ਨਾਲੋਂ ਚੰਗਾ ਤਾਂ ਇਹ ਹੁੰਦਾ ਵੀ ਬੰਦਾ ਆਪਦੇ ਆਪ ਨੂੰ ਆਈਸੋਲੇਟ ਕਰ ਲੇ, ਕਿਸੇ ਨੂੰ ਕੁਝ ਦੱਸਣ ਦੀ ਲੋੜ ਨਹੀਂ ਮੈਂ ਕੀ ਕਰ ਰਿਹਾ। ਉਸ ਤੋਂ ਬਾਅਦ ਆਖਰੀ ਪੁਆਇੰਟ ਆਏ, ਦੇਖੋ ਸਭ ਤੋਂ ਔਖੀ ਚੀਜ਼ ਜ਼ਿੰਦਗੀ 'ਚ ਹੁੰਦੀ ਆ ਆਪਦੀ ਇੱਜ਼ਤ ਵਧਾਉਣੀ, ਆਪਦੀ ਵੈਲਿਊ ਵਧਾਉਣੀ। ਜੇ ਦੇਖੋ ਤੁਹਾਡੀ ਵੈਲਿਊ ਹੋਊਗੀ, ਲੋਕਾਂ ਨੂੰ ਤੁਹਾਡੇ ਵਿੱਚ ਕੁਝ ਦਿਖੂਗਾ, ਤਾਂ ਹੀ ਲੋਕ ਤੁਹਾਡੀ ਇੱਜ਼ਤ ਕਰਨਗੇ, ਤਾਂ ਹੀ ਲੋਕ ਆਪ ਹੀ ਤੁਹਾਨੂੰ ਅਪਰੋਚ ਕਰਨਗੇ, ਤੁਹਾਨੂੰ ਹੋਰ ਕਿਸੇ ਨੂੰ ਅਪਰੋਚ ਕਰਨ ਦੀ ਲੋੜ ਨਹੀਂ ਗੀ, ਆਪ ਬੰਦੇ ਕੋ ਤੁਹਾਡੇ ਕੋਲ ਚੱਲ ਕੇ ਆਉਣਗੇ। ਪਰ ਇਹ ਚੀਜ਼ ਕਰਨ ਲਈ ਪਹਿਲਾਂ ਆਪਦੇ ਆਪ ਤੇ ਆਪਦੀ ਲਾਈਫ ਵਿੱਚ ਬਹੁਤ ਸਾਰਾ ਹਾਰਡ ਵਰਕ ਕਰਨਾ ਪੈਂਦਾ। ਇਹ ਇੱਦਾਂ ਨਹੀਂ ਗਾ ਵੀ ਇੱਕ ਦੋ ਸਾਲ 'ਚ ਹੀ ਬੰਦਾ ਕਰ ਲੂ, ਇਹ ਇੱਕ ਐਡਾ ਲੰਬਾ ਪ੍ਰੋਸੈਸ ਆ, ਸਾਰੀ ਉਮਰ ਹੀ ਚੱਲੀ ਜਾਂਦਾ ਬੰਦਾ, ਸਾਰੀ ਉਮਰ ਹੀ ਆਪਦੇ ਆਪ ਨੂੰ ਇੰਪਰੂਵ ਕਰੀ ਜਾਂਦਾ। ਕਦੇ ਵੀ ਪਰਫੈਕਸ਼ਨ ਲੈਵਲ ਤੇ ਤਾਂ ਕੋਈ ਨਹੀਂ ਪਹੁੰਚਦਾ ਹੈਗਾ, ਪਰ ਬੰਦਾ ਆਪਦੇ ਪੁਰਾਣੇ ਓਲਡ ਸੈਲਫ ਨਾਲੋਂ ਤਾਂ ਬੈਟਰ ਹੋ ਜਾਂਦਾ, ਆਪਦੇ ਇੱਕ ਸਾਲ ਤੋਂ ਪਹਿਲਾਂ ਵਾਲਾ ਜਿਹੜਾ ਵਰਜਨ ਸੀ ਉਹ ਵਰਜਨ ਤੋਂ ਬੈਟਰ ਹੋ ਜਾਂਦਾ। ਆਪਦੀ ਜਿਹੜੀ Self improvement ਆ ਉਹਨੂੰ ਰੋਕੋ ਨਾ। ਤੁਸੀਂ ਦੋ ਚਾਰ ਸਾਲ ਮਿਹਨਤ ਕੀਤੀ ਆ, ਹੁਣ ਤੁਹਾਡੀ ਲਾਈਫ ਚੇਂਜ ਹੋ ਗਈ ਤੇ ਤੁਹਾਨੂੰ ਲੱਗਦਾ ਬਸ ਇੱਥੇ ਤੱਕ ਹੀ ਆ ਨਾ, ਸਕਸੈਸ ਜਿਹੜੀ ਆ ਉਹ ਇੱਥੇ ਤੱਕ ਹੀ ਆ, ਪਰ ਇਹ ਤੋਂ ਵੀ ਉੱਤੇ ਇੱਕ ਹੋਰ ਲੈਵਲ ਦੀ ਸਕਸੈਸ ਆ। ਸੋ ਕਦੇ ਵੀ ਕੋਈ ਇੱਕ ਚੀਜ਼ ਨਾਲ ਸੈਟੀਸਫਾਈ ਨਾ ਹੋਇਆ ਕਰੋ, ਕੰਫਰਟੇਬਲ ਨਾ ਹੋਇਆ ਕਰੋ। ਹਮੇਸ਼ਾ ਤੁਹਾਡੇ ਵਿੱਚ ਹੋਰ ਭੁੱਖ ਹੋਣੀ ਚਾਹੀਦੀ ਆ ਵੀ ਮੈਂ ਹੋਰ ਅੱਗੇ ਵਧਾਂ, ਮੈਂ ਹੋਰ ਇੰਪਰੂਵ ਕਰਾਂ ਆਪਦੀ ਲਾਈਫ ਨੂੰ ਹਰੇਕ ਪਾਸਿਓਂ, ਹਰ ਪਾਸਿਓਂ, ਪੈਸੇ ਵਾਲੇ ਪਾਸਿਓਂ ਵੀ, ਫੈਮਿਲੀ ਵਾਲੇ ਪਾਸਿਓਂ ਵੀ, ਰਿਲੇਸ਼ਨਸ਼ਿਪ ਵਾਲੇ ਪਾਸਿਓਂ ਵੀ, ਹਰ ਪਾਸਿਓਂ ਤੁਹਾਡੀ ਲਾਈਫ ਬੈਟਰ ਹੋਣੀ ਚਾਹੀਦੀ ਆ। ਤੁਸੀਂ ਇੱਕ ਚੀਜ਼ ਪਿਕ ਕਰ ਲਓ, ਇੱਕ ਕਰੀਅਰ ਚੂਜ਼ ਕਰ ਲਓ, ਉਹਨੂੰ ਕਮ ਸੇ ਕਮ ਆਪਦੀ ਜ਼ਿੰਦਗੀ ਦੇ ਦੋ ਸਾਲ ਦਿਓ। ਜੇ ਦੋ ਸਾਲ ਬਾਅਦ ਵੀ ਤੁਹਾਨੂੰ ਲੱਗਿਆ ਵੀ ਗੱਲ ਨਹੀਂ ਬਣਦੀ, ਫਿਰ ਚਾਹੇ ਉਹਨੂੰ ਛੱਡ ਕੇ ਚੇਂਜ ਕਰ ਲਓ। ਪਰ ਇਦਾਂ ਨਹੀਂਗਾ ਹਨਾ, ਜ਼ਿਆਦਾਤਰ ਲੋਕ ਆਪਦੀ ਜ਼ਿੰਦਗੀ 'ਚ ਡਿਸਾਈਡ ਨਹੀਂ ਕਰ ਪਾਉਂਦੇ। ਜਿਹੜਾ ਸਟਾਰਟਿੰਗ ਪੁਆਇੰਟ ਹੁੰਦਾ, ਲੋਕ ਸਟਾਰਟਿੰਗ ਪੁਆਇੰਟ ਤੋਂ ਹੀ ਅੱਗੇ ਵੱਧ ਪਾਉਂਦੇ, ਉਹ ਡਿਸਾਈਡ ਨਹੀਂ ਕਰ ਪਾਉਂਦੇ ਵੀ ਅਸੀਂ ਕਰਨਾ ਕੀ ਆ ਜ਼ਿੰਦਗੀ 'ਚ। ਸੋ ਆਹ ਚੀਜ਼ ਕਰਕੇ ਦੇਖੋ, ਜੇ ਤੁਸੀਂ ਵੀ ਡਿਸਾਈਡ ਨਹੀਂ ਕਰ ਪਾਉਂਦੇ, ਇੱਕ ਚੀਜ਼ ਚੁਣ ਲਓ, ਕੋਈ ਵੀ ਹੋਵੇ ਹਨਾ। ਤੁਹਾਡੇ ਕੋਲ ਤਿੰਨ ਆਪਸ਼ਨ ਨੇ, ਉਹ ਤਿੰਨ ਆਪਸ਼ਨ ਚੋਂ ਇੱਕ ਆਪਸ਼ਨ ਚੁਣ ਲਓ ਤੇ ਆਪਦੇ ਦੋ ਸਾਲ ਉਹ ਪੂਰੀ ਉਹ ਚੀਜ਼ ਨੂੰ ਦਿਓ। ਦੋ ਸਾਲ ਮੈਂ ਤਾਂ ਕਹਿੰਦਾ ਕਿਉਂਕਿ ਕਮ ਸੇ ਕਮ ਜੇ ਤੁਸੀਂ ਇੰਨਾ ਟਾਈਮ ਉਹ ਚੀਜ਼ ਨੂੰ ਦਿੱਤਾ ਹੋਊਗਾ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਵੀ ਇਹ ਚੀਜ਼ ਵਿੱਚ ਗਰੋਥ ਹੈਗੀ ਹੈ ਜਾਂ ਨਹੀਂ। ਜੇ ਕੁਛ ਕੁ ਮਹੀਨੇ ਦੋਗੇ, ਕੁਛ ਕੁ ਮਹੀਨਿਆਂ 'ਚ ਤਾਂ ਬੰਦਾ ਉਹ ਚੀਜ਼ ਹਜੇ ਸਿੱਖ ਰਿਹਾ ਹੁੰਦਾ। ਜੇ ਤੁਸੀਂ ਕੰਫਿਊਜ਼ਡ ਹੋ, ਹਜੇ ਸਟਾਰਟਿੰਗ ਪੁਆਇੰਟ ਵਿੱਚ ਹੋ, ਤੁਹਾਨੂੰ ਕੁਛ ਨਹੀਂ ਪਤਾ ਵੀ ਲਾਈਫ 'ਚ ਕਰਨਾ ਕੀ ਆ, ਪਰ ਤੁਹਾਡੇ ਬਹੁਤ ਬੜੇ ਸੁਪਨੇ ਨੇ, ਤੁਸੀਂ ਲਾਈਫ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ, ਇਹ ਬਿਲਕੁਲ ਬੇਸਿਕ ਚੀਜ਼ ਆ। ਇੱਕ ਚੀਜ਼ ਚੁਣੋ ਤੇ ਉਹ ਸ਼ੁਰੂ ਕਰੋ। ਜੇ ਬਾਅਦ 'ਚੋਂ ਉਹ ਚੀਜ਼ ਨਹੀਂ ਕੰਮ ਕਰਦੀ ਤਾਂ ਬਦਲ ਲਓ। ਬਾਕੀ ਦੇਖੋ, ਅਕਸਰ ਜ਼ਿਆਦਾਤਰ ਮੈਂ ਵੀਡੀਓ ਬਣਾਉਂਦਾ ਹੁੰਦਾ ਨਾ ਆਪਦੇ ਸਟੂਡੀਓ ਵਿੱਚ ਬਣਾਉਂਦਾ ਹੁੰਦਾ, ਪਰ ਇਦਾਂ ਅਕਸਰ ਬਾਹਰ ਇਦਾਂ ਦੀਆਂ ਬਹੁਤ ਜਗ੍ਹਾ ਹੁੰਦੀਆਂ ਨੇ, ਕਿਉਂਕਿ ਆਪਣੇ ਲੋਕਲ ਇਹ ਜਿੰਨੇ ਵੀ ਸਪੌਟ ਨੇ ਆਪਣੇ ਲੋਕਲ ਹੀ ਨੇ, ਬਿਲਕੁਲ ਘਰ ਦੇ ਕੋਲੇ। ਸੋ ਜੇ ਤੁਹਾਨੂੰ ਇਦਾਂ ਦੀਆਂ ਵੀਡੀਓ ਆਊਟਸਾਈਡ ਵਧੀਆ ਲੱਗਦੀਆਂ ਨੇ, ਜਿੱਥੇ ਪਿੱਛੇ ਇੱਕ ਵਧੀਆ ਵਿਊ ਹੋਵੇ, ਤਾਂ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਫਿਰ ਆਪਾਂ ਇਦਾਂ ਬਣਾਉਣੀਆਂ ਸਟਾਰਟ ਕਰ ਦਾਂਗੇ। ਪਰ ਮੈਂ ਜ਼ਿਆਦਾਤਰ ਹਨਾ ਆਪਦੇ ਸਟੂਡੀਓ ਵਿੱਚ ਵੀਡੀਓ ਰਿਕਾਰਡ ਕਰਦਾ ਹੁੰਨਾ। ਸੋ ਵਿੱਚ ਵਿੱਚ ਮੈਂ ਕਿਹਾ ਚੱਲ ਥੋੜਾ ਬਹੁਤਾ ਚੇਂਜ ਲਿਆਉਣ ਲਈ ਅੱਜ ਮੈਂ ਡਿਸਾਈਡ ਕੀਤਾ ਸੀਗਾ ਵੀ ਅੱਜ ਦੀ ਵੀਡੀਓ ਇਦਾਂ ਹਨਾ ਆਊਟਸਾਈਡ ਬਣਾ ਲੈਂਦੇ ਆ। ਸੋ ਚਲੋ ਇਹ ਤਾਂ ਹਨਾ ਸਾਈਡ ਤੇ ਇੱਕ ਹੋਰ ਟੌਪਿਕ ਵੱਲ ਜਾਣ ਲੱਗ ਗਏ ਸੀ ਗੱਲ। ਐਂਡ ਵਿੱਚ ਯਾਰ ਮੈਂ ਹਨਾ ਇਹੀ ਕਹਿਣਾ ਚਾਹੁੰਦਾ ਵੀ ਆਪਦੀ ਵੈਲਿਊ ਇੰਨੀ ਕੁ ਬਣਾ ਲਓ, ਲੋਕ ਖੁਦ ਤੁਹਾਡੇ ਮਗਰ ਮਗਰ ਆਉਣ। ਲੋਕ ਕਿਹੜੀ ਚੀਜ਼ ਵੱਲ ਜਾਂਦੇ ਨੇ? ਜਿੱਥੇ ਉਹਨਾਂ ਨੂੰ ਵੈਲਿਊ ਦਿਖੇ। ਜੇ ਤੁਹਾਡੇ ਵਿੱਚ ਵੈਲਿਊ ਹੋਊਗੀ ਤਾਂ ਲੋਕਾਂ ਦੇ ਮਨ 'ਚ ਇਹ ਗੱਲ ਹੋਊਗੀ ਵੀ ਜੇ ਉਹ ਤੁਹਾਡੇ ਨਾਲ ਜਾਣ ਪਹਿਚਾਣ ਰੱਖਣਗੇ, ਉਹਨਾਂ ਦਾ ਵੀ ਫਾਇਦਾ ਹੋਊ। ਲੋਕ ਉੱਥੇ ਜਾਂਦੇ ਨੇ ਜਿੱਥੇ ਉਹਨਾਂ ਨੂੰ ਕੋਈ ਫਾਇਦਾ ਦਿਖਦਾ। ਆਪਾਂ ਵੀ ਉਹੀ ਚੀਜ਼ ਕਰਦੇ ਹਾਂ, ਜਿੱਥੇ ਆਪਾਂ ਨੂੰ ਫਾਇਦਾ ਹੁੰਦਾ ਆਪਾਂ ਉਹੀ ਚੀਜ਼ ਕਰਾਂਗੇ। ਜਿਹੜੇ ਹੁਣ ਹਾਈ ਪ੍ਰੋਫਾਈਲ ਬੰਦੇ ਹੁੰਦੇ ਨੇ, ਹਾਈ ਵੈਲਿਊ ਬੰਦੇ ਹੁੰਦੇ ਨੇ, ਉਹਨਾਂ ਨਾਲ ਜੇ ਤੁਸੀਂ ਜਾਣ ਪਹਿਚਾਣ ਵੀ ਰੱਖੋਗੇ, ਉਹਦੇ ਵਿੱਚ ਵੀ ਤੁਹਾਡਾ ਬਹੁਤ ਫਾਇਦਾ ਹੋਊਗਾ। ਸੋ ਆਪਦੇ ਆਪ ਨੂੰ ਇੰਨਾ ਕੁ ਇੰਪਰੂਵ ਕਰ ਲਓ ਵੀ ਲੋਕ ਇਹ ਚੀਜ਼ ਦਾ ਹੀ ਮਾਣ ਕਰਨ ਵੀ ਉਹ ਤੁਹਾਨੂੰ ਜਾਣਦੇ ਨੇ, ਵੀ ਤੁਹਾਡੇ ਤੱਕ ਉਹਨਾਂ ਦੀ ਪਹੁੰਚ ਆਈ ਹੀ ਉਹਨਾਂ ਲਈ ਬਹੁਤ ਵੱਡੀ ਗੱਲ ਆ। ਪਰ ਇਹ ਚੀਜ਼ ਕਰਨ ਲਈ ਆਬਵੀਅਸਲੀ ਆਪਦੀ ਵੈਲਿਊ ਵਧਾਉਣੀ ਪੈਣੀ ਆ, ਕਿਉਂਕਿ ਲੋਕਾਂ ਨੂੰ ਤੁਹਾਡੇ 'ਚ ਕੋਈ ਵੈਲਿਊ ਦਿਖਣੀ ਚਾਹੀਦੀ ਆ, ਕੋਈ ਫਾਇਦਾ ਦਿਖਣਾ ਚਾਹੀਦਾ। ਤਾਂ ਇਹ ਕਰਨ ਲਈ ਤੁਹਾਨੂੰ ਡੈਡੀਕੇਸ਼ਨ ਬਹੁਤ ਦੇਣੀ ਪੈਣੀ ਆ ਆਪਦੀ ਲਾਈਫ ਨੂੰ। ਤੇ ਕਦੇ ਐਂ ਨਾ ਸੋਚਿਆ ਕਰੋ ਵੀ ਮੈਂ ਦੋ ਚਾਰ ਸਾਲ ਹੀ ਮਿਹਨਤ ਕਰਨੀ ਆ, ਉਹ ਤੋਂ ਬਾਅਦ ਮੇਰੀ ਜ਼ਿੰਦਗੀ ਪਰਫੈਕਟ ਹੋ ਜੂ। ਸਾਰੀ ਉਮਰ ਹੀ ਬੰਦਾ ਮਿਹਨਤ ਕਰਦਾ ਰਹਿੰਦਾ, ਪਰਫੈਕਟ ਕਦੇ ਨਹੀਂ ਹੁੰਦਾ, ਇੰਪਰੂਵ ਹੋ ਸਕਦਾ ਬੰਦਾ। ਬਾਕੀ ਆ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਤੁਹਾਨੂੰ ਵਧੀਆ ਲੱਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਇਦਾਂ ਦੀਆਂ ਵੀਡੀਓਜ਼ ਤੁਹਾਨੂੰ ਹੋਰ ਚਾਹੀਦੀਆਂ ਨੇ ਤਾਂ ਜਰੂਰ ਮੈਨੂੰ ਦੱਸਿਓ, ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।